ਜੀ ਤੁਸੀਂ ਉੱਥੇ ਹੀ ਹੋ ਜਿਮ 'ਚ, ਤੁਸੀਂ ਜਿਮ ਕਰਾਉਂਦੇ ਹੋ ਨਹੀਂ?
ਤੂੰ ਵੇਹਨਾ ਹੁੰਦਾ ਆ?
ਹਾਂਜੀ।
ਨਹੀਂ, ਹੁਣ ਤੂੰ ਕਰਦਾ ਕੀ ਹੁੰਦਾ?
ਮੈਂ ਜੀ ਹੁਣ ਇਹ ਗਾਣੇ ਗਾਉਣਾ ਨਾ ਤੇ ਹਾਂਜੀ।
ਗਾਣੇ ਗਾ ਲੈਂਦਾ ਆ? ਇੱਧਰ ਗੱਡੀ 'ਚ ਆਇਆ ਫਿਰ, ਇੱਧਰ ਆ, ਗੱਡੀ 'ਚ ਆਇਆ। ਉਹ ਕਲਾਕਾਰ ਆ ਗਿਆ ਤੇ ਮੁੰਡਾ ਕਹਿੰਦਾ ਗਾਣੇ ਗਾਉਣਾ। ਅੱਛਾ ਪੁੱਤ, ਗਾਣਾ ਇਹ ਸੁਣਾਉਣਾ ਹੀ ਜਿਹੜਾ ਤੈਨੂੰ ਵਧੀਆ ਆਉਂਦਾ, ਪੂਰੀ ਸੁਰ ਲਾ ਕੇ ਨਾ, ਪੂਰੀ ਹੇਕ ਨਾਲ। ਇਹ ਹਾਂ, ਚੱਲ।
ਸੋਹਣੀਏ ਜੇ ਤੇਰੇ ਨਾਲ ਦਗਾ ਮੈਂ ਕਮਾਵਾਂ, ਨੀ ਅੱਲਾ ਦੀ ਸਹੁੰ ਮੈਂ ਮਰ ਜਾਵਾਂ। ਲੱਭਣੀ ਨੀ ਤੇਰੇ ਜਿਹੀ ਚੀਜ਼ ਏ ਜਹਾਨ ਤੇ, ਸਹੁੰ ਤੇਰੀ ਖਾਵਾਂ ਤੂੰ ਰੱਖ ਕੇ ਕੁਰਾਨ ਤੇ, ਫੁੱਲਾਂ ਜਿਹਾ ਦਿਲ ਤੇਰਾ ਕਦੀ ਜੇ ਦੁਖਾਵਾਂ, ਨੀ ਅੱਲਾ ਦੀ ਸਹੁੰ ਮੈਂ ਮਰ ਜਾਵਾਂ। ਦੁਨੀਆ ਤੋਂ ਡਰ ਕੇ ਜੇ ਤੈਨੂੰ ਛੱਡ ਜਾਵਾਂ, ਨੀ ਅੱਲਾ ਦੀ ਸਹੁੰ ਮੈਂ ਮਰ ਜਾਵਾਂ। ਮੁਖ ਤੇਰਾ ਦੇਖ ਕੇ ਜੇ ਚੰਦ ਸ਼ਰਮਾਉਂਦਾ, ਇਹ ਰੱਬ ਵੀ ਬਣਾ ਕੇ ਤੈਨੂੰ ਆਪ ਪਛਤਾਉਂਦਾ ਏ। ਫੁੱਲਾਂ ਜਿਹਾ ਦਿਲ ਤੇਰਾ ਕਦੀ ਜੇ ਦੁਖਾਵਾਂ, ਨੀ ਅੱਲਾ ਦੀ ਸਹੁੰ ਮੈਂ ਮਰ ਜਾਵਾਂ। ਦੁਨੀਆ ਤੋਂ ਡਰ ਕੇ ਜੇ ਤੈਨੂੰ ਛੱਡ ਜਾਵਾਂ, ਨੀ ਅੱਲਾ ਦੀ ਸਹੁੰ ਮੈਂ ਮਰ ਜਾਵਾਂ।
ਨਾਂ ਕੀ ਤੇਰਾ?
ਯਕੀਨ।
ਯਕੀਨ?
ਹਾਂਜੀ।
ਯਕੀਨ ਕੀ?
ਯਕੀਨ ਗਿੱਲ।
ਯਕੀਨ ਗਿੱਲ ਆ।
ਹਾਂਜੀ।
ਕਿਆ ਬਾਤ ਆ। ਦੋਸਤੋ, ਇਹ ਹੁੰਦੇ ਆ ਗਾਇਕ, ਕੁਦਰਤੀ ਗਾਇਕ ਹੁੰਦੇ ਨੇ ਉਹ ਆ। ਕਈ ਮੇਰੇ ਕੇ ਧੱਕੇ ਨਾਲ ਬਣੇ ਫਿਰਦੇ, ਉਹ ਗਾਇਕ ਨਹੀਂ ਹੈ। ਤੇ ਜੇ ਮੁੰਡੇ ਚੰਗੇ ਲੱਗੇ ਆਵਾਜ਼ ਤੇ ਜ਼ਰੂਰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਕਰਿਓ ਜੀ। ਚੰਗਾ ਪੁੱਤਰਾ।